ਮਨ ਦਸ ਨਾਚ ਟਕਾ ਚਾਰ ਗਾਠੀ ਐਂਡੋ ਟੇਢੋ ਜਾਤ। ਦਸ ਮਣ ਅਨਾਜ ਘਰ ਵਿੱਚ ਆ ਜਾਏ, ਟਕਾ ਚਾਰ ਗਾਂਠੀ, ਚਾਰ ਟਕੇ ਜੇਬ ਵਿੱਚ ਜਮ੍ਹਾਂ ਹੋ ਜਾਣ, ਰੁਪਈਏ ਇਕੱਠੇ ਹੋ ਜਾਣ, ਐਂਡੋ ਟੇਢੋ ਜਾਤ। ਬੰਦੇ ਦੀ ਤੋਰ ਬਦਲ ਜਾਂਦੀ, ਉਹ ਟੇਢਾ ਮੇਢਾ ਹੋ ਕੇ ਚੱਲਦਾ ਹੈ, ਪਾਸੇ ਮਾਰਦਾ ਹੋਇਆ ਹੰਕਾਰੀ ਹੋ ਜਾਂਦਾ ਹੈ ਵੀ ਮੇਰੇ ਕੋਲ ਮਾਇਆ ਹੈ। ਟੇਢੀ ਪਾਗ ਟੇਢੇ ਚੱਲੇ, ਲਾਗੇ ਬੀਰੇ ਖਾਨ, ਭਾਉ ਭਗਤ ਸਿਓ ਕਾਜ ਨ ਕਛੂਐ ਮੇਰੋ ਕਾਮ ਦੀਵਾਨ। ਚਾਲ ਬਦਲ ਜਾਂਦੀ ਹੈ, ਪੱਗ ਬੰਨ੍ਹਣ ਦਾ ਤਰੀਕਾ ਬਦਲ ਜਾਂਦਾ ਹੈ, ਟੇਢੀ ਪੱਗ ਬੰਨ੍ਹਦਾ ਹੈ, ਟੇਢਾ ਮੇਢਾ ਪਾਸੇ ਮਾਰਦਾ ਹੋਇਆ ਬੰਦਾ ਚੱਲਦਾ ਹੈ ਮਾਇਆਧਾਰੀ। ਨਸ਼ਿਆਂ ਦੇ ਬੀੜੇ ਵੀ ਖਾਣ ਲੱਗ ਪੈਂਦਾ ਹੈ, ਇਹ ਹਾਲਤ ਹੁੰਦੀ ਹੈ। ਸੋ ਰਹ ਵਿਚਾਰ ਪੰਡਤ ਜੀ ਨੂੰ ਵੀ ਮਾਇਆ ਲੱਗ ਗਈ। ਇੱਕ ਪੰਜਾਬੀ ਕਹਾਵਤ ਹੈ ਨਾ ਵੀ ਮਾਇਆ ਤੇ ਪੱਗ ਨੂੰ ਲੱਗ ਜਾਏ ਤੇ ਉਹ ਆਕੜ ਜਾਂਦੀ ਹੈ, ਬੰਦਾ ਕਿੱਥੋਂ ਬਚੇ।